ਇਸ ਵੇਲੇ ਅਸੀਂ ਖੜੇ ਹਾਂ ਚਮਕੌਰ ਸਾਹਿਬ ਪਿੰਡ ਦੇ ਨਾਲ ਸਤਲੁਜ ਦਰਿਆ ਦੇ ਜਿਹੜਾ ਪਿੰਡ ਲੱਗਦਾ ਹੈਗਾ। ਤੁਸੀਂ ਵੇਖ ਸਕਦੇ ਹੋ, ਬੰਨ ਨੂੰ ਵਿੱਚ ਧੱਕਣ ਦੀ ਤਿਆਰੀ ਚੱਲ ਰਹੀ ਹੈ। ਜਿਹੜਾ ਬਹਾਵ ਹੈ ਪਾਣੀ ਦਾ ਬੜਾ ਤੇਜ਼ ਹੈ।
ਵਾਹਿਗੁਰੂ ਜੀ ਦੀ ਕਿਰਪਾ ਹੈ, ਤਾਂ ਚੱਕ ਦਾਂਗੇ ਫੱਟੇ।
ਤੁਸੀਂ ਵੇਖ ਸਕਦੇ ਹੋ ਜਿਹੜੀ ਕਿੰਨੀ ਮੁਸ਼ੱਕਤ ਕਰਨੀ ਪੈ ਰਹੀ ਹੈ।
ਦੇਖ ਲਓ ਜੀ, ਯੂਥ ਸਾਡਾ ਪੰਜਾਬ ਦਾ।
ਇਹ ਪੰਜਾਬ ਦੇ ਲੋਕ ਨੇ, ਪੰਜਾਬ ਦੀ ਨੌਜਵਾਨੀ ਹੈ, ਜਿਨ੍ਹਾਂ ਨੇ ਪੰਜਾਬ ਦੇ ਦਰਿਆਵਾਂ ਦਾ ਮੂੰਹ ਮੋੜਤਾ।
ਜਿਹੜੇ ਜਿਹੜੇ ਨਿੰਦਿਆ ਕਰਨੀ ਆ ਕਰ ਦੇਵੇ, ਪਰ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੀ ਆ। ਜਿੱਥੇ ਤੱਕ ਵਾਹ ਲੱਗਦੀ ਆ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਯੂਥ ਆ ਸਾਡੇ ਪੰਜਾਬੀ ਨੌਜਵਾਨ ਗੁਰੂ ਗੋਬਿੰਦ ਸਿੰਘ ਜੀ ਸਿੱਖ ਮਹਾਰਾਜ ਜੀ ਦਾ, ਜਿਹਦੇ ਸਿਰ ਤੇ ਹੀ ਚੱਲਦੇ ਆ ਤੇ ਉਹਦੇ ਸਿਰ ਤੇ ਹੀ ਉਡਾਰੀਆਂ ਲਾਉਂਦੇ ਆ। ਜਦ ਤੱਕ ਹਾਰ ਨਹੀਂ ਮੰਨਦੇ, ਜਦ ਤੱਕ ਸਾਨੂੰ ਰੱਬ ਨਾ ਢਾਵੇ। ਇਹਦੀ ਜੇ ਕਿਰਪਾ ਰਹੀ ਤਾਂ ਇੱਕ ਦਿਨ ਰੋਕ ਕੇ ਦਿਖਾਵਾਂਗੇ, ਪਰਵਾਹ ਕੋਈ ਨਹੀਂ। ਸਰਕਾਰ ਦੀਆਂ ਨੀਤੀਆਂ ਕਰਕੇ ਸਾਡੇ ਆਹ ਹਾਲਾਤ ਹੋ ਗਏ। ਜੇ ਕਿਤੇ ਇਹ ਦਰਿਆ ਸਤਲੁਜ ਉਧਰੋਂ ਸਾਫ਼ ਹੋਇਆ ਹੁੰਦਾ, ਇਹਦੇ ਪਹਿਲਾਂ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਸਾਂਭੀ ਹੁੰਦੀ, ਤਾਂ ਅਸੀਂ ਆਹ ਨੌਬਤ ਕਾਹਨੂੰ ਆਉਂਦੀ, ਕਾਹਨੂੰ ਸਾਡੇ ਲੋਕ ਮਰਦੇ, ਕਾਹਨੂੰ ਅਸੀਂ ਆਹ ਹਾਲਾਤਾਂ 'ਚ ਪਹੁੰਚਦੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਨਾਲ ਸਿੱਖਾਂ ਦੀ ਕੌਮ ਆ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਥਾਪੜਾ ਆ, ਸਿੰਘ ਬਰਬਰ ਲਗਾਤਾਰ ਸੇਵਾ ਕਰ ਰਹੇ ਆ ਜੀ ਇੱਥੇ।
ਇਸ ਵੇਲੇ ਅਸੀਂ ਖੜੇ ਹਾਂ ਚਮਕੌਰ ਸਾਹਿਬ ਪਿੰਡ ਦੇ ਨਾਲ ਸਤਲੁਜ ਦਰਿਆ ਦੇ ਜਿਹੜਾ ਪਿੰਡ ਲੱਗਦਾ ਹੈਗਾ। ਤੁਸੀਂ ਵੇਖ ਸਕਦੇ ਹੋ, ਬੰਨ ਨੂੰ ਵਿੱਚ ਧੱਕਣ ਦੀ ਤਿਆਰੀ ਚੱਲ ਰਹੀ ਹੈ। ਜਿਹੜਾ ਬਹਾਵ ਹੈ ਪਾਣੀ ਦਾ ਬੜਾ ਤੇਜ਼ ਹੈ। ਪੂਰੇ ਨੌਜਵਾਨ ਲੱਗੇ ਹੋਏ ਨੇ। ਇਸ ਜਿਹੜਾ ਬੰਨ ਨੂੰ ਜਿਹੜਾ ਤਿਆਰ ਕੀਤਾ ਗਿਆ ਹੈ, ਇਹਨੂੰ ਨਦੀ ਦੇ ਵਿੱਚ ਧੱਕਣ ਲਈ ਤਿਆਰ ਹੈ। ਤੁਸੀਂ ਵੇਖ ਸਕਦੇ ਹੋ ਜਿਹੜੀ ਕਿੰਨੀ ਮੁਸ਼ੱਕਤ ਕਰਨੀ ਪੈ ਰਹੀ ਹੈ। ਨੌਜਵਾਨਾਂ ਦਾ ਜੋਸ਼ ਦੇਖਣ ਵਾਲਾ ਹੈ। ਇਹ ਪੰਜਾਬ ਦੇ ਲੋਕ ਨੇ, ਪੰਜਾਬ ਦੀ ਨੌਜਵਾਨੀ ਹੈ, ਜਿਨ੍ਹਾਂ ਨੇ ਪੰਜਾਬ ਦੇ ਦਰਿਆਵਾਂ ਦਾ ਮੂੰਹ ਮੋੜਤਾ। ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਅੱਧਾ ਪੰਜਾਬ ਬਚਾ ਲਿਆ। ਇਹ ਉਹ ਨੌਜਵਾਨ ਹੈ ਜਿਹੜੇ 4-5 ਦਿਨਾਂ ਤੋਂ ਲਗਾਤਾਰ ਇਸ ਬੰਨ ਤੇ ਡਟੇ ਹੋਏ ਨੇ। ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ੋਰ ਲਾਣਾ ਪੈਂਦਾ ਹੈ। ਇਸ ਬੰਨ ਨੂੰ ਤਿਆਰ ਕੀਤਾ ਗਿਆ, ਪਹਿਲੇ ਬੋਰੀਆਂ ਰੱਖੀਆਂ ਗਈਆਂ, ਉਹਦੇ ਵਿੱਚ ਜਾਲ ਤਿਆਰ ਕੀਤਾ ਗਿਆ। ਜਾਲ ਤਿਆਰ ਕਰਕੇ ਇਸ ਬੰਨ ਨੂੰ ਪਾਣੀ ਦੇ ਵਿੱਚ ਧੱਕਣ ਦੀ ਤਿਆਰੀ ਚੱਲ ਰਹੀ ਹੈ। ਅਸੀਂ ਇਸ ਪੰਜਾਬ ਦੀ, ਤੁਹਾਨੂੰ ਪੰਜਾਬ ਦੀ ਇਹ ਤਸਵੀਰ ਹੈ, ਪੰਜਾਬ ਦੇ ਜਿਹੜਾ ਚਮਕੌਰ ਸਾਹਿਬ ਹੈ ਉਹਦੇ ਦਰਿਆ ਦੇ ਕੰਢੇ ਉੱਤੇ ਖੜੇ ਆ। ਇੱਕ ਬੰਨ ਤੇ ਤਿਆਰ ਹੋ ਗਿਆ ਸੀ, ਪਰ ਇਹ ਦੂਜਾ ਬੰਨ ਹੈ। ਦੂਜੇ ਬੰਨ ਨੂੰ ਜਿਹੜਾ ਲਗਭਗ ਰੋਕ ਦਿੱਤਾ ਹੈਗਾ।
ਇੰਨੀ ਮੁਸ਼ੱਕਤ ਕਰਨੀ ਪੈ ਰਹੀ ਹੈ ਕਿਉਂਕਿ ਇਹ ਜਿਹੜਾ ਬੰਨ ਹੈ, ਇਹ ਬੜਾ ਮਜ਼ਬੂਤ ਬੰਨ ਤਿਆਰ ਨੌਜਵਾਨਾਂ ਵੱਲੋਂ ਕੀਤਾ ਗਿਆ ਹੈ। ਪਿੱਛੇ ਹੋਰ ਵੀ ਤਿਆਰੀਆਂ ਚੱਲ ਰਹੀਆਂ ਨੇ। ਇਹ ਅਗਰ ਇਹਦੇ ਪਿੱਛੇ ਦੀ ਗੱਲ ਕਰੀਏ, ਇਹ ਜਿਹੜਾ ਬੰਨ ਤੋਂ ਪਿੱਛੇ ਜਿਹੜਾ ਇਦਾਂ ਲੱਗਦਾ ਜਿਵੇਂ ਛਾਉਣੀ ਤਿਆਰ ਹੋ ਗਈ ਹੈ। ਫੌਜ ਵਾਂਗੂ, ਫੌਜੀਆਂ ਵਾਂਗੂ ਯੁੱਧ ਸਤਰ ਤੇ ਕੰਮ ਹੋ ਰਿਹਾ ਹੈ। ਪੰਜਾਬ ਦੇ ਨੌਜਵਾਨ ਨੇ ਜਿਨ੍ਹਾਂ ਨੇ ਬੰਨ ਨੂੰ ਤਿਆਰ ਕਰਕੇ, ਜਕਾਰਿਆਂ ਦੀ ਆਵਾਜ਼ ਆ ਰਹੀ, ਜਕਾਰਿਆਂ ਦੀ। ਤੁਸੀਂ ਵੇਖ ਸਕਦੇ ਹੋ, ਇਹ ਨੌਜਵਾਨਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਕੋਸ਼ਿਸ਼ ਜਾਰੀ ਹੈਗੀ ਹੈ ਬੰਨ ਨੂੰ ਪਾਣੀ ਦੇ ਵਿੱਚ ਧੱਕਣ ਦੀ। ਪੂਰੇ ਜਿਹੜਾ ਲੋਕਾਂ ਦਾ ਜਿਹੜਾ ਹਜੂਮ ਹੈ, ਲੋਕਾਂ ਦੀ ਜਿਹੜੀ ਜ਼ੋਰ ਇਹਦੇ ਵਿੱਚ ਲੱਗਾ ਹੋਇਆ ਹੈ। ਬਾਪੂ ਜੀ, ਚੜ੍ਹਦੀ ਕਲਾ ਚੋਂ?
ਹਾਂਜੀ ਹਾਂਜੀ, ਚੜ੍ਹਦੀ ਕਲਾ ਚ।
ਚੱਲਦਾ ਜੀ ਕੰਮ ਜੋਰਾਂ ਨਾਲ, ਵਾਹਿਗੁਰੂ ਜੀ ਦੀ ਕਿਰਪਾ ਹੈ, ਇਹਦਾ ਚੱਕ ਦਾਂਗੇ ਫੱਟੇ।
ਕਹਿੰਦੇ ਜੀ ਜਿਹੜਾ ਪੰਜਾਬ ਦਾ ਯੂਥ ਹੈ ਉਹ ਤਾਂ ਹੋਰ ਪਾਸੇ ਲੱਗਿਆ, ਪਰ ਪੰਜਾਬ ਦਾ ਯੂਥ ਵੇਖ ਲਓ।
ਦੇਖ ਲਓ ਜੀ ਯੂਥ ਸਾਡਾ ਪੰਜਾਬ ਦਾ, ਜਿਹੜੇ ਜਿਹੜੇ ਨਿੰਦਿਆ ਕਰਨੀ ਆ ਕਰ ਦੇਵੇ, ਪਰ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੀ ਆ। ਜਿੱਥੇ ਤੱਕ ਵਾਹ ਲੱਗਦੀ ਆ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪੰਜਾਬ ਨੂੰ ਜਿਹੜੇ ਬਾਹਰਲੇ ਲੋਕ ਸੀ ਉੜਦਾ ਪੰਜਾਬ ਕਹਿੰਦਾ ਸੀ, ਪਰ ਆ ਜਿਹੜਾ ਯੂਥ ਹੈ ਇਹ ਕਿਹੜਾ ਯੂਥ ਹੈਗਾ?
ਇਹ ਯੂਥ ਆ ਸਾਡੇ ਪੰਜਾਬੀ ਨੌਜਵਾਨ ਗੁਰੂ ਗੋਬਿੰਦ ਸਿੰਘ ਜੀ ਸਿੱਖ ਮਹਾਰਾਜ ਜੀ ਦਾ, ਜਿਹਦੇ ਸਿਰ ਤੇ ਹੀ ਚੱਲਦੇ ਆ ਤੇ ਉਹਦੇ ਸਿਰ ਤੇ ਹੀ ਉਡਾਰੀਆਂ ਲਾਉਂਦੇ ਆ। ਜਦ ਤੱਕ ਹਾਰ ਨਹੀਂ ਮੰਨਦੇ, ਜਦ ਤੱਕ ਸਾਨੂੰ ਰੱਬ ਨਾ ਢਾਵੇ।
ਇਹ ਜਿਹੜਾ ਬੰਨ ਸੀਗਾ ਇਹ ਲਗਭਗ ਟੁੱਟਣ ਦੀ ਕਗਾਰ ਤੇ ਸੀਗਾ, ਤੁਸੀਂ ਸਾਂਭ ਲਿਆ।
ਕੱਲ ਦਾ ਦੇਖੋ ਜੀ, ਕੱਲ ਦੀਆਂ ਇੱਥੇ ਲਾਈਨਾਂ ਲਾਈਆਂ, ਤਾਂਕਾਂ ਲਾਈਆਂ ਸੀਗੀਆਂ, ਉਹ ਸਾਡੀਆਂ ਸ਼ਾਮ ਨੂੰ ਸਾਰੀਆਂ ਸਾਰੀਆਂ ਵਾਹਿਗੁਰੂ ਜੀ ਆ ਕੇ ਲੈ ਗਿਆ। ਪਰ ਫਿਰ ਅਸੀਂ ਕੋਸ਼ਿਸ਼ ਕੀਤੀ ਆ, ਹੁਣ ਤੁਹਾਡੇ ਸਾਹਮਣੇ ਬੰਨ ਫੇਰ ਲਾਤਾ। ਐਦੀ ਜੇ ਕਿਰਪਾ ਰਹੀ ਤਾਂ ਇੱਕ ਦਿਨ ਰੋਕ ਕੇ ਦਿਖਾਵਾਂਗੇ, ਪਰਵਾਹ ਕੋਈ ਨਹੀਂ।
ਜਿਹੜੇ ਸਰਕਾਰ ਹੈ, ਸਰਕਾਰ ਦੀ ਮਦਦ ਕਿਸ ਤਰੀਕੇ ਨਾਲ ਤੁਹਾਨੂੰ ਮਿਲ ਰਹੀ ਹੈ?
ਦੀਆਂ ਜੀ ਸਰਕਾਰ ਦੀਆਂ ਨੀਤੀਆਂ ਕਰਕੇ ਸਾਡੇ ਆਹ ਹਾਲਾਤ ਹੋ ਗਏ। ਜੇ ਕਿਤੇ ਇਹ ਦਰਿਆ ਸਤਲੁਜ ਉਧਰੋਂ ਸਾਫ਼ ਹੋਇਆ ਹੁੰਦਾ, ਇਹਦੇ ਪਹਿਲਾਂ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਸੰਭੀ ਹੁੰਦੀ, ਤਾਂ ਅਸੀਂ ਆਹ ਨੌਬਤ ਕਾਹਨੂੰ ਆਉਂਦੀ, ਕਾਹਨੂੰ ਸਾਡੇ ਲੋਕ ਮਰਦੇ, ਕਾਹਨੂੰ ਅਸੀਂ ਆਹ ਹਾਲਾਤਾਂ 'ਚ ਪਹੁੰਚਦੇ।
ਮੁੱਖ ਮੰਤਰੀ ਸਾਹਿਬ ਦਾ ਤੁਹਾਨੂੰ ਹੈਲੀਕਾਪਟਰ ਕੰਮ ਨਹੀਂ ਆ ਰਿਹਾ?
ਹੈਲੀਕਾਪਟਰ ਸਾਨੂੰ ਕਾਹਦਾ ਕੰਮ ਆਣੇ? ਆਹ ਦੇਖ ਲਓ ਸਾਡੇ ਹਾਲਾਤ ਹੈਲੀਕਾਪਟਰ ਵਾਲੇ, ਇਹ ਤਾਂ ਤੁਹਾਡੇ ਸਾਹਮਣੇ ਹੀ ਆਈ, ਤੁਸੀਂ ਨਿਊਜ਼ਾਂ ਰੋਜ਼ ਲਾਉਂਦੇ ਰਹੇ ਆ, ਜੋ ਕੁਛ ਆ ਤੁਹਾਡੇ ਸਾਹਮਣੇ ਹੀ ਆਇਆ ਜੀ।
ਤੁਸੀਂ ਆਹ ਵੇਖ ਸਕਦੇ ਹੋ ਜੀ, ਲੱਸੀ ਦਾ ਵੀ ਲੰਗਰ ਸ਼ੁਰੂ ਹੋ ਗਿਆ। ਇੱਥੇ ਜਿਹੜੇ ਨੌਜਵਾਨ ਨੇ, ਨੌਜਵਾਨਾਂ ਦੀ ਸੇਵਾ ਦੇ ਵਿੱਚ ਬਜ਼ੁਰਗ ਲੱਗੇ ਹੋਏ ਨੇ। ਬਾਬਾ ਜੀ, ਲੱਸੀ ਦਾ ਲੰਗਰ, ਲੱਸੀ ਲੰਗਰ ਲੱਗ ਗਿਆ।
ਹਾਂਜੀ। ਹਾਂਜੀ, ਅਸੀਂ ਸਾਰਾ ਹੀ ਪੰਜਾਬ ਪਹਿਲਾਂ ਸਾਡੇ ਉੱਥੋਂ ਦੌਦਪੁਰ ਤੋਂ ਟੁੱਟ ਗਿਆ ਸੀ, ਹੁਣ ਅਸੀਂ ਸਾਰੰਗਪੁਰ ਸਾਰੀ ਸੇਵਾ ਦੇ ਵਿੱਚ ਤਤਪਰ ਹੋਏ ਹੋਏ ਆ। ਸਾਰੀ ਸੰਗਤ ਸਾਡੇ ਨਾਲ ਆ, ਸਾਰਾ ਪੰਜਾਬ।
ਹੁਣ ਅੱਧੇ ਪੰਜਾਬ ਨੂੰ ਹੁਣ ਘਬਰਾਉਣ ਦੀ ਲੋੜ ਤਾਂ ਨਹੀਂ?
ਮਹਾਰਾਜ ਨਹੀਂ ਜੀ ਨਹੀਂ, ਜਿੱਥੇ ਸੰਗਤ ਆ ਉੱਥੇ ਕੁਝ ਵੀ ਨਹੀਂ ਹੋ ਸਕਦਾ।
ਜਿੱਥੇ ਸੰਗਤ ਆ, ਸੰਗਤ ਦਾ ਪਿਆਰ ਆ, ਉੱਥੇ ਕੁਝ ਵੀ ਨਹੀਂ ਹੋ ਸਕਦਾ। ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਗੰਗਾ ਨੂੰ ਠੱਲ ਪਾਈ, ਚਨਾਬ ਤੇ ਦਰਿਆਵਾਂ ਨੂੰ ਠੱਲ ਪਾਈ। ਲਓ ਜੀ, ਲਓ ਗਲਾਸ ਫੜੋ ਜੀ। ਇਹ ਵਿੱਚ ਸਿੱਖ ਕਿਤੇ ਤੋਂ ਘਬਰਾਉਂਦਾ ਨਹੀਂ ਹੈਗਾ, ਹੌਸਲੇ ਰੱਖੋ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਨਾਲ ਸਿੱਖਾਂ ਦੀ ਕੌਮ ਆ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਥਾਪੜਾ ਆ, ਸਿੰਘ ਬਰਬਰ ਲਗਾਤਾਰ ਸੇਵਾ ਕਰ ਰਹੇ ਆ ਜੀ ਇੱਥੇ। ਕਿਉਂਕਿ ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਫੌਜ ਦੇ ਤਾਂ ਸਾਨੂੰ ਸਿਰਫ 3 ਦਿਨ ਤੋਂ 25-30 ਕੁ ਬੰਦੇ ਮਿਲੇ ਆ। ਜੇਕਰ ਜਿੰਨੀ ਬਟਾਲੀਅਨ ਹੈਗੀ ਆ ਇੱਥੇ, ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਲਾਉਣੀ ਚਾਹੀਦੀ ਸੀਗੀ, ਜੋ ਕਿ ਜਮਾਂ ਹੀ ਕੰਢੇ ਦੇ ਉੱਤੇ ਆਪਣੇ ਲੋਕ ਕੰਮ ਕਰ ਰਹੇ ਆ ਜੀ। ਚਲੋ ਫਿਰ ਵੀ ਇਹ ਸਾਰਾ ਕੰਮ ਸਾਂਭਿਆ ਜੀ। ਕੱਲ ਰਾਤ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਹੋ ਗਈ ਸੀਗੀ। ਬੜੇ ਸੇਵਾਦਾਰ, ਆਲੇ ਦੁਆਲੇ ਪਿੰਡਾਂ ਦਾ ਪੂਰਾ ਸਹਿਯੋਗ ਆ, ਪੂਰਾ ਸਾਥ ਆ ਕਿ ਜਿਹੜੇ ਪੂਰਾ ਹੱਥ ਨਾਲ ਹੱਥ ਜੋੜ ਕੇ ਸਾਡੇ ਨਾਲ ਖੜੇ ਆ ਜੀ।
ਕਿੱਥੋਂ ਲੋਕ ਆ ਰਹੇ ਆ, ਆ ਕੇ ਇੱਥੇ ਸੇਵਾ ਕਰ ਰਹੇ ਹੈਗੇ ਨੇ?
ਵੀ ਜੀ ਬੇਟ ਏਰੀਆ ਹੋ ਗਿਆ, ਚਮਕੌਰ ਸਾਹਿਬ ਤੋਂ ਹੋ ਗਏ, ਲੁਧਿਆਣੇ ਤੋਂ, ਟੋਡਰਪੁਰ, ਇੱਧਰ ਸਮਰਾਲਾ ਹਲਕੇ ਤੋਂ, ਸਮਰਾਲੇ ਹਲਕੇ ਦੇ ਐਮਐਲਏ ਸਾਹਿਬ ਜਿਹੜੇ ਕਿ ਕੱਲ ਆਪ ਕਹੀਆਂ ਨਾਲ ਸਾਰੀ ਦਿਹਾੜੀ ਲੱਗੇ ਰਹੇ ਨਾਲ ਕੰਮ ਕਰਾਉਣ ਵਾਸਤੇ। ਐਦਾਂ ਦੇ ਬੰਦੇ ਸਾਨੂੰ ਨਾਲ ਚਾਹੀਦੇ ਜਿਹੜਾ ਨਾਲ ਦੀ ਨਾਲ ਸਾਥ ਦੇਣ। ਚੰਨੀ ਸਾਹਿਬ, ਸਾਬਕਾ ਐਮਐਲਏ ਦਾ ਬੇਟਾ, ਉਹ ਵੀ 6-7 ਘੰਟੇ ਇੱਥੇ ਸਾਡੇ ਨਾਲ ਕੰਮ ਕਰਵਾ ਕੇ ਗਿਆ ਜੀ। ਕਿਉਂਕਿ ਸਾਥ ਸਾਨੂੰ ਇਹ ਹੁੰਦਾ ਵੀ ਹੌਸਲੇ ਦੀ ਬਹੁਤ ਲੋੜ ਹੁੰਦੀ ਆ। ਕਈ ਬੰਦੇ ਆਉਂਦੇ ਵੀ ਆ, ਵੀਡੀਓ ਬਣਾ ਕੇ ਬਸ ਲੰਘ ਜਾਂਦੇ ਆ ਜੀ, ਹਾਂ ਜੀ ਅਸੀਂ ਬੰਨ ਤੇ ਗੇੜਾ ਮਾਰਿਆ ਏ। ਕੰਮ ਕਰਾਉਣੇ ਵਾਲੇ ਘੱਟ ਆ ਉਰੇ।
ਪਰ ਜਿਹੜਾ, ਹਾਂਜੀ,
ਉਹ ਦੇਖਣ ਵਾਲੇ ਵੱਧ ਨੇ ਇੱਥੇ, ਕਰਾਉਣ ਵਾਲਾ ਘੱਟ ਆ ਯਾਰ।
ਡਰੇਨ ਪੱਟ ਹੋਈ ਜੀ, ਗੈਲ ਗੈਲ ਪਾਣੀ ਦਾ ਵਹਾਅ ਉਧਰ ਨੂੰ ਹੋ ਸਕਦਾ ਹੈ।
ਅਸਲ ਦੇ ਵਿੱਚ ਉਹ ਜਿਹੜੀ ਸਫਾਈ ਦਾ ਟੈਂਡਰ ਪੈਂਦੇ ਆ ਜੀ, ਜਿਹੜੇ ਸਫਾਈ ਸਰਕਾਰ ਦਾ ਟੈਂਡਰ ਪੈਂਦੇ ਆ, ਉਹਦੇ ਵਿੱਚ ਘਪਲਾ ਹੁੰਦਾ ਆ। ਟੈਂਡਰ ਦੇ ਵਿੱਚ ਤਾਂ ਇਹ ਹੁੰਦਾ ਵੀ ਸਫਾਈ ਕਰਨੀ ਆ, ਪਰ ਹੁੰਦੀ ਆ ਰੇਤੇ ਦੀ ਮਾਈਨਿੰਗ।
ਸਰਕਾਰ ਕਹਿੰਦੀ ਅਸੀਂ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ।
ਪ੍ਰਬੰਧ ਕੋਈ ਨਹੀਂ। ਜੇ ਮਾਈਨਿੰਗ ਜੇ ਸਹੀ ਤਰੀਕੇ ਨਾਲ ਇਹਨਾਂ ਨੇ ਚੈੱਕ ਕਰਿਆ ਹੁੰਦਾ, ਸਹੀ ਤਰੀਕੇ ਨਾਲ ਇਹਨਾਂ ਨੇ ਚੈੱਕ ਕਰਿਆ ਹੁੰਦਾ ਤੇ ਇਹ ਪ੍ਰੋਬਲਮ ਹੀ ਨਹੀਂ ਆਉਣੀ ਸੀ। ਜੇਕਰ ਸਫਾਈ ਤਰੀਕੇ ਨਾਲ ਹੋਈ ਹੁੰਦੀ ਤਾਂ ਪਾਣੀ ਦੀ ਢਾਹ ਨਹੀਂ ਲੱਗਣੀ ਸੀਗੀ। ਸਫਾਈ ਦਾ ਟੈਂਡਰ ਆ ਤੇ ਹੁੰਦੀ ਮਾਈਨਿੰਗ ਆ ਇੱਥੇ।
ਤੁਸੀਂ ਆ ਵੇਖ ਸਕਦੇ ਹੋ ਜੀ, ਆਹ ਜਾਲ ਤਿਆਰ ਕਰ ਦਿੱਤਾ ਗਿਆ ਹੈ। ਇਸ ਜਾਲ ਦੇ ਵਿੱਚ ਜਿਹੜੇ ਕੱਟੇ ਹੈ ਉਹਨਾਂ ਨੂੰ ਭਰਿਆ ਜਾਵੇਗਾ। ਉਹਦੇ ਨਾਲ ਇਹ ਬੰਨ ਨੂੰ ਜਿਹੜਾ ਰੋਕਣ ਲਈ ਬੜਾ ਇਹ ਸਹਾਇਕ ਹੋਵੇਗਾ। ਸਾਡੇ ਨਾਲ ਬਜ਼ੁਰਗ ਨੇ, ਤੁਸੀਂ ਇਹ ਦੱਸੋ ਜੀ, ਪੰਜਾਬ ਕੀ ਹਰ ਵਕਤ ਲੜਨ ਜੋਗਾ ਹੀ ਰਹਿ ਗਿਆ ਜੀ?
ਹੁਣ ਤੁਸੀਂ ਆਪ ਸਿਆਣੇ ਆ, ਹੁਣ ਇੱਥੇ ਕੋਈ ਪ੍ਰਸ਼ਾਸਨ ਦਿਖਦਾ ਜਾਂ ਕੋਈ ਹੋਰ ਕੋਈ? ਸਭ ਸੇ ਨੌਜਵਾਨ ਪੀੜ੍ਹੀ ਆਈ ਹੋਈ ਹੈ ਇੱਥੇ, ਨੌਜਵਾਨ ਕੰਮ ਲੱਗੇ ਹੋਏ, ਨੌਜਵਾਨਾਂ ਨੇ ਮੋਰਚਾ ਸਾਂਭਿਆ ਹੋਇਆ ਹੈ। ਬਸ ਇਹ ਗੱਲ ਆ ਬਾਈ, ਇੱਥੇ ਵੀ ਦੌਦਪੁਰ ਵੀ ਇਹੀ ਹਾਲਤ ਆ। ਉੱਥੇ ਠੀਕ ਆ ਹੁਣ ਸਥਿਤੀ, ਹੁਣ ਥੋੜੀ ਜਿਹੀ ਇੱਥੇ ਦੀ, ਇੱਥੇ ਵੀ ਨੌਜਵਾਨਾਂ ਨੇ ਸਾਂਭ ਲਈ ਆ ਕੇ।
ਮਾਲੇ ਵਾਲੇ ਵੀ ਆਹੀ ਕੰਮ ਆ ਜੀ।
ਬਸ।
ਜਿੱਕਣਾ ਉਹ ਡਰੇਨ ਪੱਟ ਹੋਣੀ ਚਾਹੀਦੀ ਆ, ਉਹ ਉੱਕਣੇ ਉੱਥੇ ਪੱਟ ਹੋਣੀ ਚਾਹੀਦੀ, ਉਰੇ ਵੀ ਪੱਟ ਹੋਣੀ ਚਾਹੀਦੀ ਆ। ਪਾਣੀ ਆਵੇ ਢਾਹ ਨਹੀਂ ਲਾ ਸਕਦਾ।
ਆ ਗੱਬੇ ਗੱਬੇ ਆਪਣੇ ਚਲੇ ਜਾਵੇ ਨਾ।
ਨਹੀਂ ਹੈਗੇ, ਇਹ ਪਤਾ ਨਹੀਂ ਕਿਆ ਚੱਕਰ ਆ ਕਿਆ ਨਹੀਂ, ਦੋ ਜਿੱਤੇ।
ਪ੍ਰਸ਼ਾਸਨ ਦਾ ਅਧਿਕਾਰੀ ਆਇਆ ਇੱਥੇ ਤੁਹਾਡੀ ਮਦਦ ਲਈ?
ਇੱਥੇ
ਅਧਿਕਾਰੀ ਆਉਂਦੇ ਜੀ, ਉੱਪਰੋਂ ਹੋ ਕੇ ਮੁੜ ਜਾਂਦੇ ਆ, ਉੱਪਰੋਂ ਹੋ ਕੇ ਮੁੜ ਜਾਂਦੇ ਆ। ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਕਰ ਰਹੇ ਆ। ਇੱਥੇ ਗਰਾਊਂਡ ਲੈਵਲ ਤੇ ਕੰਮ ਕਰੇ, ਸਾਨੂੰ ਉਹੋ ਜਿਹੇ ਅਫਸਰ, ਉਹੋ ਜਿਹੇ ਸਾਨੂੰ ਮੁਲਾਜ਼ਮ ਚਾਹੀਦੇ ਆ ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰਨ। ਇਹ ਨਹੀਂ ਵੀ ਉੱਥੇ ਖੜ ਕੇ ਵੀਡੀਓ ਦੇਖ ਕੇ, ਆਲਾ ਦੁਆਲਾ ਦੇਖ ਕੇ ਚਲੇ ਜਾਂਦੇ ਆ। ਸਾਨੂੰ ਇੱਥੇ ਆ ਕੇ ਜਿਹੜੇ ਕੰਮ ਕਰਨ, ਨਾਲ ਹੱਥ ਵਟਾਉਣ, ਸਾਨੂੰ ਹੌਸਲਾ ਅਫਜ਼ਾਈ ਕਰਨ, ਸਾਨੂੰ ਉਹ ਅਫਸਰਾਂ ਦੀ ਲੋੜ ਆ। ਸਾਨੂੰ ਇੱਥੇ ਵਿਹਲੇ ਬੰਦੇ ਦੀ ਕੋਈ ਲੋੜ ਨਹੀਂ, ਕਿਉਂਕਿ ਕੰਮ ਇੱਥੇ ਖਤਰੇ ਵਾਲਾ ਕੰਮ ਆ। ਦੇਖ ਲਓ ਤੁਸੀਂ ਕਿੰਨਾ ਖਤਰੇ ਵਾਲਾ ਕੰਮ ਆ ਇਹ ਸਾਰਾ। ਘੱਟ ਤੋਂ ਘੱਟ 50 ਪਿੰਡ ਸਾਡਾ ਇਹ ਡੁੱਬ ਹੋਣਾ ਜੇ ਬੰਨ ਟੁੱਟ ਗਿਆ ਤਾਂ ਇਹ ਬਹੁਤ ਨੁਕਸਾਨ ਹੋਣਾ ਹੈ। ਸਾਨੂੰ ਸਾਡੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਵੀ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ, ਇੱਥੇ ਆ ਕੇ ਸਾਡਾ ਗਰਾਊਂਡ ਲੈਵਲ ਤੇ ਕੰਮ ਕਰਨ, ਸਾਡੇ ਨਾਲ ਸਾਡਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਅਸੀਂ ਵੇਖਦੇ ਆ ਰਹੇ ਹਾਂ ਜੀ, ਪਿੱਛੇ 5 ਕਿਲੋਮੀਟਰ ਦੂਰ ਤੱਕ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ।
ਹਾਂਜੀ।
ਜਿਹੜੇ ਇਹ ਪਿੰਡ ਵਾਲੇ ਨੇ, ਇਹ ਆਸ-ਪਾਸ ਦੇ ਪਿੰਡ ਵਾਲੇ ਨੇ ਜਾਂ ਬਾਹਰੋਂ ਵੀ?
ਆਸ-ਪਾਸ ਦੇ ਪਿੰਡ ਵਾਲੇ ਨੇ ਜੀ, ਇਹ ਸੇਵਾਦਾਰ ਨੇ ਸਾਰੀ ਸੰਗਤ ਆਪ ਹੀ। ਜਿਹੜਾ ਪੰਜਾਬ ਸਾਡਾ, ਸਾਡਾ ਆਪ ਹੀ ਸਾਥ ਦੇ ਰਿਹਾ, ਸਾਨੂੰ ਬਾਹਰੋਂ ਕੋਈ ਸਾਥ ਨਹੀਂ ਹੈ। ਸਾਨੂੰ ਨਾ ਸਰਕਾਰ ਦਾ ਕੋਈ ਸਾਥ ਹੈ, ਸਾਡੇ ਪਿੰਡਾਂ ਵਾਲੇ ਜਿਹੜੇ ਆਪ ਹੀ ਸਾਡਾ ਸਾਥ ਦੇ ਰਹੇ ਨੇ, ਆਪ ਹੀ ਅਸੀਂ ਕੰਮ ਕਰ ਰਹੇ ਹਾਂ ਸਾਰੇ।
ਲੀਡਰ ਤੇ ਬੜੇ ਗੇੜੇ ਮਾਰ ਰਹੇ ਨੇ ਇੱਥੇ।
ਲੀਡਰ ਉਹ ਬਾਹਰੋਂ ਉੱਥੋਂ ਹੋ ਕੇ ਮੁੜ ਜਾਂਦੇ ਆ, ਕੋਈ ਉਹਨਾਂ ਦਾ ਕੋਈ ਹੈ ਹੀ ਨਹੀਂ।
ਕਿਸੇ ਨੇ ਕੁਝ ਦਿੱਤਾ ਇੱਥੇ ਆ ਕੇ?
ਕੁਝ ਨਹੀਂ ਦਿੱਤਾ ਕਿਸੇ ਨੇ ਕੁਝ ਵੀ, ਕੋਈ ਕੁਝ ਨਹੀਂ। ਸਾਨੂੰ ਦੇਣ ਦੀ ਕੋਈ ਲੋੜ ਨਹੀਂ, ਸਾਡੇ ਕੋਲ ਬਹੁਤ ਕੁਝ ਹੈ, ਪਰ ਸਾਡੇ ਨਾਲ ਕੰਮ ਕਰਾਉਣ ਇੱਥੇ ਆ ਕੇ, ਸਾਡੇ ਨਾਲ ਗਰਾਊਂਡ ਲੈਵਲ ਤੇ ਕੰਮ ਕਰਨ। ਸਾਨੂੰ ਬਸ ਇਹ ਨਹੀਂ ਵੀ ਚਿੱਟੇ ਕੱਪੜੇ ਪਾ ਕੇ ਆ ਕੇ ਉੱਥੇ ਮੁੜ ਜਾਣ ਪਿੱਛੋਂ।
ਅਸੀਂ ਵੀਡੀਓ ਤੇ ਵੇਖੀਆਂ ਨੇ, ਕਈ ਲੀਡਰ ਆ ਕੇ ਇੱਥੇ ਕਹੀਆਂ ਕੁਈਆਂ ਤੇ ਚਲਾ ਬੈਠੇ ਨੇ ਇੱਥੇ ਆ ਕੇ।
ਉਹ ਮਾੜਾ ਮੋਟਾ ਫੋਟੋ ਖਿਚਾ ਕੇ ਚਲੇ ਜਾਂਦੇ ਜੀ, ਬਾਕੀ ਤੁਹਾਨੂੰ ਪਤਾ ਹੀ ਹੈ ਜੀ।
ਕੱਲ੍ਹ ਸੁਖਬੀਰ ਸਿੰਘ ਬਾਦਲ ਸਾਹਿਬ ਆਏ ਸੀਗੇ ਜੀ, 2 ਲੱਖ ਰੁਪਈਆ ਦੇ ਕੇ ਗਏ ਨੇ ਤੇਲ ਵਾਸਤੇ ਜੀ। ਉਹਨਾਂ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਜੀ, ਉਹਨਾਂ ਨੇ ਵੀ 6-7 ਹਜ਼ਾਰ ਥੈਲਾ ਭੇਜਿਆ ਜੀ, ਉਹ ਵੀ ਲਗਾਤਾਰ ਨਾਲ ਸੇਵਾ ਕਰਾ ਰਹੇ ਆ। ਚਲੋ ਜਿੰਨੀ ਕੁ ਪ੍ਰਸ਼ਾਸਨ ਮਦਦ ਕਰਦਾ ਉਹ ਕਰ ਰਿਹਾ, ਪਰ ਸਭ ਤੋਂ ਵੱਧ ਸਾਥ ਜਿਹੜਾ ਕਿ ਆਪਣੇ ਏਰੀਏ ਦੇ ਲੋਕਾਂ ਦਾ ਆ, ਜਿਹੜਾ ਕਿ ਵੱਧ ਚੜ੍ਹ ਕੇ ਇੱਥੇ ਕੰਮ ਕਰ ਰਹੇ ਆ ਜੀ। ਕਿਉਂਕਿ ਜਿੱਥੇ ਸਾਨੂੰ ਮਿਲਟਰੀ ਦੀ ਲੋੜ ਸੀ, ਜੇਕਰ ਸਿੱਖ ਰੈਜੀਮੈਂਟ ਆਈ ਹੋਈ ਸੀਗੀ, ਸਾਨੂੰ ਹੋਰ ਇੱਥੇ ਘੱਟੋ ਘੱਟ ਬਟਾਲੀਅਨ ਚਾਹੀਦੀ ਸੀਗੀ, ਜਿਹੜਾ ਕਿ ਬੰਨ੍ਹ ਦੇ ਕੋਲ ਆਪ ਕੋਲ, ਉਹਨਾਂ ਕੋਲ ਤਾਂ ਜੈਕਟਾਂ ਹੈਗੀਆਂ, ਜਿਹੜੇ ਕਿ ਆਪਣੇ ਬੰਦੇ ਆ ਸਾਰੇ ਜ਼ਿਮੀਂਦਾਰਾਂ ਨਾਲ ਜੁੜੇ ਹੋਏ ਆ, ਇੱਕ ਸੇਵਾ ਭਾਵਨਾ ਨਾਲ ਆਏ, ਉਹਨਾਂ ਕੋਲ ਕਿਹੜਾ ਸੇਫ ਜੈਕਟਾਂ ਹੈਗੀਆਂ ਵੀ ਜਿਹੜੇ ਕਿ ਬੰਨ੍ਹ ਦੇ ਕੰਢੇ ਤੇ ਕੰਮ ਕਰਨ। ਇਸ ਕਰਕੇ ਸਾਥ ਸਰਕਾਰ ਨੂੰ ਇਹ ਚਾਹੀਦਾ ਸੀ, ਪ੍ਰਸ਼ਾਸਨ ਨੂੰ ਇਹ ਚਾਹੀਦਾ ਸੀ ਕਿ ਜੇਕਰ ਤੁਸੀਂ ਪਬਲਿਕ ਲੱਗੀ, ਉਹਨਾਂ ਨੂੰ ਬਚਣ ਦਾ ਪ੍ਰਬੰਧ ਵੀ ਚਾਹੀਦਾ ਜਾਂ ਕੋਈ ਜੈਕਟਾਂ ਦਾ ਜਾਂ ਕੋਈ ਚਾਹੀਦਾ। ਕਿੱਡੇ ਰਿਸਕ ਦੇ ਕੰਢੇ ਤੇ ਖੜ੍ਹ ਖੜ੍ਹ ਕੇ ਬੰਦੇ ਕੰਮ ਕਰ ਰਹੇ ਆ ਜੀ।
ਤੇ ਵੋਟਾਂ ਤੇ ਸਾਰਿਆਂ ਨੂੰ ਚਾਹੀਦੀਆਂ ਹੁੰਦੀਆਂ ਨੇ, 2027 ਵੀ ਆਉਣ ਵਾਲਾ ਹੈਗਾ, ਤੇ ਪਰ ਜਿਹੜੇ ਇਦਾਂ ਦੇ ਕੰਮ ਕਰਨ ਵਾਲੇ ਨੇ, ਉਹ ਸਰਕਾਰਾਂ ਕਿਉਂ ਨਹੀਂ ਕਰਦੀਆਂ ਹੈਗੀਆਂ?
ਭਾਜੀ ਦੇਖੋ, ਹੁਣ ਹਾਲਾਤ ਇਹ ਨੇ, ਜਦੋਂ ਡੈਮ ਬਣਾਇਆ ਹੋਇਆ ਆਪਾਂ, ਡੈਮ ਦੇ ਵਿੱਚ ਪਤਾ ਵੀ ਓਵਰਫਲੋ ਕਦੇ ਵੀ ਹੋ ਸਕਦਾ, ਪਾਣੀ ਕਦੇ ਵੀ ਆ ਸਕਦਾ। ਜੇ ਡੈਮ ਦਾ ਪਾਣੀ ਸਾਂਭਣ ਵਾਸਤੇ ਅੱਗੇ ਫੈਸਿਲਿਟੀ ਹੋਣੀ ਚਾਹੀਦੀ ਆ ਜਿਹੜੀ।
ਤੁਸੀਂ ਵੇਖ ਸਕਦੇ ਹੋ ਬੰਦਾ ਵੀ ਇਹਦੇ ਜਿਹੜੇ ਇੱਥੇ ਕੋਈ ਸ਼ਖਸ ਸੀਗਾ, ਬੇਹੋਸ਼ ਹੋ ਗਿਆ। ਹਾਲਾਂਕਿ ਜਿਹੜੀ ਇੱਥੇ ਗਰਮੀ ਬੜੀ ਹੈ, ਜਿਹਦੇ ਕਰਕੇ ਟੈਂਪਰੇਚਰ ਬਹੁਤ ਲੋ ਹੋ ਗਿਆ, ਜਿਹਦੇ ਕਰਕੇ ਬੇਹੋਸ਼ੀ ਦੀ ਹਾਲਤ ਵਿੱਚ। ਵੇਖੋ ਜੀ, ਇੱਥੇ ਜਿਹੜੀ ਸੰਗਤ ਹੈ, ਇੱਕ ਸਾਡਾ ਤੁਹਾਡਾ ਜਿਹੜਾ ਨਾਲ ਸੇਵਾਦਾਰ ਉਹ ਕਰਦਾ ਵੀ ਬੇਹੋਸ਼ ਹੋ ਗਿਆ।
ਅਜੇ ਤੱਕ ਐਂਬੂਲੈਂਸ ਨਹੀਂ ਹੈਗੀ ਜੀ ਉਰੇ। ਜਿਹੜੇ ਡਾਕਟਰ ਆਏ ਆ, ਆਪਣੇ ਪਰਸਨਲ ਤੌਰ ਤੇ ਆਏ ਆ, ਕੋਈ ਉਸ ਚੀਜ਼ ਇੱਕ ਬਿਜੀ ਰਾਤ ਹੀ ਆਈ ਹੈ ਜਦੋਂ ਅਸੀਂ ਆਏ ਆ, ਤੇ ਉਸ ਚੀਜ਼ ਦੇ ਵਿੱਚ ਰਾਤ ਐਂਬੂਲੈਂਸ ਸਿਰਫ ਆਈ।
ਡਾਕਟਰ ਦੀ ਟੀਮਾਂ ਵੀ ਚਾਹੀਦੀਆਂ ਹੈਗੀਆਂ।
ਇੱਕ ਟੀਮ ਆਈ ਹੈ ਜੀ, ਗੁਰਦੁਆਰਾ ਸਾਹਿਬ ਕੋਲ ਬੈਠੀ ਹੈ ਜੀ। ਜਿਹੜੇ ਆਏ ਰਾਤ ਐਂਬੂਲੈਂਸ, ਜਦੋਂ ਸਥਿਤੀ ਜ਼ਿਆਦਾ ਖਰਾਬ ਹੋਈ ਸੀ, ਅਸੀਂ ਉਰੇ ਸੀਗੇ, ਉਸ ਟਾਈਮ ਐਂਬੂਲੈਂਸ ਆਈ ਹੈ, ਇੱਥੇ ਗੁਰਦੁਆਰਾ ਸਾਹਿਬ ਕੋਲ ਆ ਕੇ ਖੜ੍ਹ ਗਈ ਸੀਗੀ ਜੀ। ਜੇ ਕਹੀਏ ਆਪਾਂ ਪਿੱਛੇ ਖੜ੍ਹੀ ਆ, ਪਿੱਛੇ ਕੋਈ ਐਂਬੂਲੈਂਸ ਨਹੀਂ ਖੜ੍ਹੀ ਹੈਗੀ ਕੋਈ ਇੱਦਾਂ ਹੀ। 4 ਦਿਨ ਹੋ ਗਏ ਅਸੀਂ ਲਗਾਤਾਰ ਉਰੇ ਲੱਗੇ ਹੋਏ ਆ, ਐਂਬੂਲੈਂਸ ਸਾਡੇ ਕੋਲ ਤਾਂ ਇੱਥੇ ਆ ਕੇ ਖੜ੍ਹੀ ਨਹੀਂ। 4 ਦਿਨ ਚੋਂ ਟਰਾਲੀਆਂ ਵੀ ਆਏ ਰਹੀਆਂ ਤਾਂ ਐਂਬੂਲੈਂਸ ਵੀ ਆਏ ਸਕਦੀ ਹੈ ਜੀ। ਮੇਨ ਗੱਲ ਆ ਵੀ ਜੋ ਕਿ ਇੱਥੇ ਖਾਣੇ ਦੇ ਸਿਸਟਮ ਜ਼ਿਆਦਾ ਆ ਸਰਕਾਰਾਂ ਦੇ, ਜੋ ਟੈਂਡਰ ਪਾ ਕੇ ਰੁਪਈਏ ਵੱਧ ਖਾਂਦੇ ਆ, ਕੰਮ ਕਰਦੇ ਹੈ ਨਹੀਂ। ਮਸਲਾ ਇਸ ਚੀਜ਼ ਦਾ ਹੈ।
ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਇੱਧਰ ਦੇ ਹਾਲਾਤ ਨੇ, ਜਿਹੜੇ ਲੋਕ ਨੇ, ਜਿਨ੍ਹਾਂ ਕਰਕੇ
ਟੀਮ ਇੱਕ ਉਰੇ ਬੈਠੀ ਆ, ਇੱਕ ਉਹਦੇ ਚ ਗੁਰੂ ਘਰ 'ਚ ਬੈਠੀ ਆ।
ਹਾਂਜੀ,
ਰਸਤੇ ਬਲੌਕ ਨੇ, ਐਂਬੂਲੈਂਸ ਦੋ ਖੜੀਆਂ ਨੇ, ਇੱਕ ਉਹ ਪਿੱਛੇ ਖੜੀ ਹੈ ਐਂਬੂਲੈਂਸ। ਅਸੀਂ ਟੀਮ ਲੈ ਕੇ ਆਏ ਸੀ। ਦੇਖੋ, ਜਿੰਨਾ ਕੁ ਹੈਗਾ ਪੋਸੀਬਲ ਹੋ
ਜਿਸ ਹਿਸਾਬ ਨਾਲ ਗਰਮੀ ਬੜੀ ਹੈਗੀ ਹੈ, ਕਈ ਕਈ ਵਾਰ ਇਦਾਂ ਹੁੰਦਾ ਸਥਿਤੀ ਨਾ ਕਿਸੇ ਨਾ ਕਿਸੇ ਦੀ ਜਿਹੜੀ ਹੈ ਇਨਸਾਨੀ ਸਰੀਰ ਹੈ, ਸਥਿਤੀ ਵੀ ਖਰਾਬ ਹੋ ਜਾਂਦੀ ਹੈ।
ਗਰਮੀ ਬਹੁਤ ਹੈ। ਦੇਖੋ, ਕੋਸ਼ਿਸ਼ਾਂ ਹਰ ਬੰਦਾ ਕਰ ਰਿਹਾ ਪ੍ਰਸ਼ਾਸਨ ਪਰ, ਲੇਕਿਨ ਜਿਹੜਾ ਸੰਗਤ ਸਹਿਯੋਗ ਦੇ ਰਹੀ ਹੈ ਉਹ ਬਹੁਤ ਜ਼ਿਆਦਾ ਹੈ। ਗਰਮੀ ਵੀ ਬਹੁਤ ਹੈ, ਇਸ ਕਰਕੇ ਸਾਰੇ ਸੇਵਾ ਰਲ ਮਿਲ ਕੇ ਲੱਗੇ ਹੋਏ ਨੇ।
ਦੀ ਸੇਵਾ ਜਿਹੜੀ ਹੈ ਇਸੇ ਕਰਕੇ ਹੈ ਵੀ ਜਿਹੜੀ ਹਿੰਮਤ ਮਿਲਦੀ ਹੈਗੀ ਜਿਹਦੇ।
ਹਾਂ, ਇਹਦੇ ਨਾਲ ਹਿੰਮਤ ਮਿਲਦੀ ਹੈ। ਰਾਤੀ ਵੀ ਅਸੀਂ ਕੋਲਡ ਕਾਫੀ ਲੈ ਕੇ ਆਏ ਸੀ, ਹੁਣ ਫੇਰ ਲੈ ਕੇ ਆਵਾਂਗੇ। ਸੋ ਸਾਰੇ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੇਖ ਸਕਦੇ ਹੋ ਜੀ, ਪ੍ਰਬੰਧ ਜਿਹੜੇ ਨੇ ਉਹ ਜ਼ੋਰਾਂ ਤੇ ਨੇ। ਹਾਲਾਂਕਿ ਬੜੇ ਹੱਦ ਤੱਕ ਇਸ ਬੰਨ ਨੂੰ ਬਚਾ ਲਿਆ ਗਿਆ ਹੈਗਾ। ਜਿਹੜੀ ਇਹ ਸੰਗਤ ਹੈ ਜਾਂ ਇੱਥੇ ਲੋਕ ਨੇ, ਉਹਨਾਂ ਦਾ ਜਿਹੜਾ ਇਹੀ ਨਜ਼ਰੀਆ ਹੈ ਕਿ ਜੇ ਇਹ ਕੰਮ ਪਹਿਲਾਂ ਹੋ ਜਾਂਦੇ, ਸਰਕਾਰਾਂ ਵੱਲੋਂ ਹੋ ਜਾਂਦੇ, ਇਹਨਾਂ ਨੂੰ ਇੰਨੀ ਮੁਸ਼ਕਲਾਂ ਦੀ ਜਿਹੜਾ ਸਾਹਮਣਾ ਕਰਨ ਦੀ ਲੋੜ ਨਹੀਂ ਪੈਣੀ ਸੀਗੀ। ਜਿਹੜੀ ਪਰਲੇ ਸਾਈਡ ਜਿਹੜਾ ਬੰਨ ਸੀਗਾ, ਬੰਨ ਸਾਫ਼ ਕਰਨ ਦੀ ਬੜੀ ਜ਼ਰੂਰਤ ਸੀਗੀ। ਹਾਲਾਂਕਿ ਸਰਕਾਰਾਂ ਜਿਹੜੀਆਂ ਨੇ ਇਸ ਪਾਸੇ ਧਿਆਨ ਨਹੀਂ ਦਿੰਦੀਆਂ ਹੈਗੀਆਂ। ਕੈਮਰਾਮੈਨ ਕੁਲਦੀਪ ਸਿੰਘ ਲਾਧੂਕਾ ਦੇ ਨਾਲ ਮਨਦੀਪ ਸਿੰਘ, ABC Punjab, Chamkaur Sahib.